ਜਿਹੜੇ ਪੰਜਾਬ ਦੇ ਲੋਕ ਇਹ ਸੋਚਦੇ ਆ ਨਾ ਕਿ ਦੌਰ ਉੱਨੀ ਸੌ ਛੱਬੀ ਦਾ ਚੱਲ ਰਿਹਾ, ਬਿਲਕੁਲ ਵੀ ਨਹੀਂ, ਤੁਸੀਂ ਸਾਫ਼-ਸਾਫ਼ ਗਲਤ ਹੋ। ਹੁਣ ਜਿਹੜਾ ਦੌਰ ਚੱਲ ਰਿਹਾ ਹੈ ਉਹ ਉੱਨੀ ਸੌ ਚੁਰਾਸੀ ਦਾ ਚੱਲ ਰਿਹਾ ਹੈ ਜਾਂ ਫਿਰ ਉੱਨੀ ਸੌ ਛਿਆਨਵੇਂ ਤੇ ਸਤਾਨਵੇਂ ਦਾ ਦੌਰ ਚੱਲ ਰਿਹਾ ਹੈ। ਮੈਂ ਉਸ ਦੌਰ ਦੀ ਗੱਲ ਕਰਦਾ ਜਦੋਂ ਸਿੱਖਾਂ ਦੇ ਪੁੱਤਾਂ ਨੂੰ ਘਰੋਂ ਚੱਕ ਕੇ ਪੁਲਿਸ ਸ਼ਰੇਆਮ ਐਨਕਾਊਂਟਰ ਕਰ ਦਿੰਦੀ ਸੀ, ਤੇ ਪਰ ਹੁਣ ਵੀ ਕਈ ਮਾਵਾਂ ਦੀ ਨੀਂਦ ਉੱਡੀ ਹੋਈ ਆ, ਉਹ ਆਪਦੇ ਜਵਾਕਾਂ ਨੂੰ ਸੂਰਜ ਢਲਣ ਤੋਂ ਪਹਿਲਾਂ ਹੀ ਫੋਨ ਕਰਨੇ ਸ਼ੁਰੂ ਕਰ ਦਿੰਦੀ ਆ, ਪੁੱਤ ਜਿੱਥੇ ਵੀ ਹੈਗਾ ਚੁੱਪ-ਚਾਪ ਘਰੇ ਆ ਜਾ, ਚਾਹੇ ਤੂੰ ਕਾਲਜ ਦੇ ਵਿੱਚ ਬੈਠਾ ਹੈ, ਚਾਹੇ ਯੂਨੀਵਰਸਿਟੀ ਵਿੱਚ ਬੈਠਾ, ਚਾਹੇ ਦੋਸਤਾਂ ਦੇ ਨਾਲ ਬੈਠਾ, ਚਾਹੇ ਵਿਆਹ ਤੇ ਗਿਆ ਹੈ, ਚਾਹੇ ਕੋਈ ਪਾਰਟੀ ਸੈਲੀਬ੍ਰੇਟ ਕਰ ਰਿਹਾ, ਪਰ ਸੂਰਜ ਡੁੱਬਣ ਤੋਂ ਪਹਿਲਾਂ ਘਰੇ ਆ ਜਾ, ਨਹੀਂ ਤਾਂ ਸੂਰਜ ਡੁੱਬਣ ਤੋਂ ਬਾਅਦ ਕੌਣ ਆਉਣਗੇ? ਪਹਿਲਾਂ ਪੰਜਾਬ ਦੇ ਵਿੱਚ ਕਹਾਵਤ ਹੁੰਦੀ ਸੀ ਵੀ ਕਾਲੇ ਕੱਛਿਆਂ ਵਾਲੇ ਆ ਜਾਂਦੇ ਆ, ਉਹ ਚੋਰੀਆਂ ਕਰਦੇ ਆ, ਪਰ ਹੁਣ ਸੂਰਜ ਡੁੱਬਣ ਤੋਂ ਬਾਅਦ ਕੌਣ ਆਉਂਦਾ ਹੈ ਘਰੇ? ਪੁਲਿਸ ਆ ਜਾਂਦੀ ਆ, ਸੜਕਾਂ ਤੇ ਪੁਲਿਸ ਆ ਜਾਂਦੀ ਹੈ, ਕਿਉਂਕਿ ਇੱਕ ਲੱਖ ਸਿੱਖਾਂ ਮਾਰਨ ਦੀ ਕੋਸ਼ਿਸ਼ ਹੋ ਰਹੀ ਆ। ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਦੋ ਹਜ਼ਾਰ ਛੱਬੀ ਦਾ ਦੌਰ ਚੱਲ ਰਿਹਾ ਹੈ? ਇਹ ਦੌਰ ਤਾਂ ਫਿਰ ਉਹੀ ਪੁਰਾਣਾ ਚੱਲ ਪਿਆ ਨਾ। ਪਰ ਇੱਥੇ ਪੰਜਾਬ ਦੇ ਲੋਕ ਸੁੱਤੇ ਕਿਉਂ ਪਏ ਆ? ਪੰਜਾਬ ਦੇ ਲੋਕ ਕਹਿੰਦੇ ਆ ਚੱਲ ਮੇਰਾ ਪੁੱਤ ਤਾਂ ਘਰੇ ਬੈਠਾ ਏ, ਮੇਰੇ ਪੁੱਤ ਤੇ ਕਿਹੜਾ ਹਮਲਾ ਹੋਇਆ ਏ, ਮੇਰਾ ਪੁੱਤ ਕਿਹੜਾ ਚੱਕਿਆ ਗਿਆ ਏ, ਪਰ ਮੇਰਾ ਪੁੱਤ ਸਿੱਖ ਤਾਂ ਵੱਜਦਾ ਹੈ ਨਾ। ਸਿੱਖਾਂ ਨੂੰ ਹੀ ਉਹਨਾਂ ਨੇ ਚੱਕਣਾ ਏ। ਵੱਡੇ ਵੱਡੇ ਕੱਦਾਂ ਵਾਲੇ ਬੰਦੇ ਚੱਕੇ ਜਾ ਰਹੇ ਆ, ਪਰ ਪ੍ਰਸ਼ਾਸਨ ਤੋਂ ਚਿੱਟਾ ਬੰਦ ਨਹੀਂ ਹੋਇਆ, ਪ੍ਰਸ਼ਾਸਨ ਤੋਂ ਚਾਈਨਾ ਡੋਰ ਬੰਦ ਨਹੀਂ ਹੋਈ, ਪ੍ਰਸ਼ਾਸਨ ਤੋਂ ਭ੍ਰਿਸ਼ਟਾਚਾਰ ਵਾਲੇ ਲੋਕ ਨਹੀਂ ਫੜੇ ਗਏ। ਪਰ ਇੱਥੇ ਮੁੱਦਾ ਚੱਲ ਰਿਹਾ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਸਰਕਾਰਾਂ ਨੂੰ ਜਾਂ ਫਿਰ ਉਸ ਪ੍ਰਸ਼ਾਸਨ ਨੂੰ, ਤੁਸੀਂ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਹੋ ਜਾਂ ਫਿਰ ਪੰਜਾਬ ਦੀ ਮਿੱਟੀ ਨੂੰ ਖਤਮ ਕਰਨਾ ਚਾਹੁੰਦੇ ਹੋ? ਹੁਣ ਡਿਪੈਂਡ ਤੁਹਾਡੇ ਉੱਤੇ ਕਰਦਾ ਤੁਸੀਂ ਚੱਲ ਕਿਹੜੇ ਰਾਹ ਪਏ ਹੋ। ਪੰਜਾਬ ਵੀ ਸਾਡਾ ਹੈ, ਸਿੱਖੀ ਵੀ ਸਾਡੀ ਆ, ਪਰ ਤੁਸੀਂ ਸਿੱਖਾਂ ਦੇ ਪਿੱਛੇ ਹੱਥ ਧੋ ਕੇ ਕਿਉਂ ਪਏ ਹੋਏ ਹੋ? ਜਿਵੇਂ ਬੀਜੇਪੀ ਸਰਕਾਰ ਹਰ ਪਾਸੇ ਬਨਾਰਸ ਤੋਂ ਲੈ ਕੇ ਚਿੱਟਕੂਟ ਤੱਕ ਮੰਦਿਰ ਤੋੜਦੀ ਪਈ ਆ, ਜਦੋਂ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਐਂਟਰ ਕਰ ਗਈ, ਮੰਦਿਰਾਂ ਤਾਂ ਛੱਡੋ, ਗੁਰਦੁਆਰਿਆਂ ਉੱਤੇ ਵੀ ਹਮਲੇ ਹੋਣਗੇ। ਪਰ ਜੇਕਰ ਸਾਫ਼-ਸਾਫ਼ ਐਗਜ਼ਾਮਪਲ ਦੇਖਣਾ ਚਾਹੁੰਦੇ ਹੋ, ਵੱਡਾ ਹਮਲਾ ਸਿੱਖੀ ਉੱਤੇ ਕਿਹਦੀ ਸਰਕਾਰ ਦੇ ਵਿੱਚ ਹੋ ਰਿਹਾ ਹੈ? ਆਮ ਆਦਮੀ ਸਰਕਾਰ ਦੇ ਵਿੱਚ ਹੋ ਰਿਹਾ ਹੈ। ਇਹ ਉਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਕਹਾਵਤ ਦੀ ਜਿੰਨਾ ਜਿਹੜੀ ਮੈਂ ਕਿਸੇ ਕਿਤਾਬ ਦੇ ਵਿੱਚ ਪੜ੍ਹੀ ਸੀ ਕਿ ਕਹਿੰਦੇ ਕਲਯੁੱਗ ਦਾ ਦੌਰ ਆ ਸ਼ੇਰਾ, ਕਲਯੁੱਗ ਦਾ ਦੌਰ ਆ ਸ਼ੇਰਾ, ਜਿੰਨਾ ਦਾ ਤੂੰ ਭਲਾ ਕਰੇਂਗਾ ਤੈਨੂੰ ਉਹੀ ਵੱਢਣਗੇ, ਤੇਰੇ ਤੇ ਉਹੀ ਹਮਲਾ ਕਰਨਗੇ। ਅਸੀਂ ਬਦਲਾਅ ਲੈ ਕੇ ਆਂਦਾ ਸੀ, ਹਿੱਕਾਂ ਠੋਕ ਠੋਕ ਵੋਟਾਂ ਪਾਈਆਂ ਸੀ, ਇਹਨਾਂ ਨੂੰ ਤਾਂ ਲੋਕਾਂ ਤੋਂ ਪਵਾਈਆਂ ਸੀ, ਬਾਨਵੇਂ ਐਮ ਐਲ ਏ ਦਿੱਤੇ, ਪਰ ਇਹਨਾਂ ਨੇ ਹਮਲਾ ਸਿੱਖਾਂ ਤੇ ਕਰਤਾ। ਹੁਣ ਇਹ ਹਮਲਾ ਕਿਹਨਾਂ ਤੇ ਕਰ ਰਿਹਾ? ਬਾਰ-ਬਾਰ ਪੰਜਾਬ ਤੇ, ਪੰਜਾਬ ਦੇ ਸਿੱਖਾਂ ਤੇ ਕਰ ਰਹੇ ਆ। ਮਤਲਬ ਸਿੱਧਾ ਜਿਹਾ ਕਹਿਣ ਦਾ ਇਹੀ ਆ ਕਿ ਫਿਰ ਮਤਲਬ ਆਮ ਆਦਮੀ ਪਾਰਟੀ ਹੈ ਜਿਹੜੀ, ਜਿਹੜਾ ਵੱਡਾ ਬਦਲਾਅ ਆ, ਇਹ ਵੀ ਸੇਫ ਨਹੀਂ ਹੈਗਾ ਪੰਜਾਬ ਵਾਸਤੇ। ਬੀਜੇਪੀ ਤਾਂ ਬਹੁਤ ਦੂਰ ਦੀ ਗੱਲ ਆ। ਹੁਣ ਜਿਹੜੇ ਲੋਕ ਬੀਜੇਪੀ ਜੁਆਇਨ ਕਰ ਰਹੇ ਆ, ਜਿਹੜੇ ਲੋਕ ਆਮ ਆਦਮੀ 'ਚ ਜੁਆਇਨ ਹੋਏ ਸੀ ਦੋ ਹਜ਼ਾਰ ਚੌਦਾਂ ਵੇਲੇ, ਦੋ ਹਜ਼ਾਰ ਸਤਾਰਾਂ ਵੇਲੇ, ਦੋ ਹਜ਼ਾਰ ਬਾਈ ਵੇਲੇ, ਹੁਣ ਉਹ ਸਾਰੇ ਆਮ ਆਦਮੀ ਛੱਡ ਰਹੇ ਆ, ਸਾਰੇ ਬੈਕ ਟੂ ਬੈਕ ਫਿਰ ਆਪਦੀਆਂ ਪੁਰਾਣੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਜਿਨ੍ਹਾਂ ਨੂੰ ਅਸੀਂ ਬਦਲਾਅ ਵਿੱਚ ਲੈ ਕੇ ਆਂਦਾ ਸੀ ਉਹ ਸਾਡੇ ਤੇ ਹੀ ਹਮਲਾ ਕਰ ਰਹੇ ਆ। ਬਦਲਾਅ ਅਸੀਂ ਇਸ ਕਰਕੇ ਲੈ ਕੇ ਆਂਦਾ ਸੀ, ਕਿਸਾਨਾਂ ਦੀ ਜਿਹੜੀ ਆਮਦਨ ਆ ਵਧੂਗੀ। ਬਦਲਾਅ ਇਸ ਕਰਕੇ ਲੈ ਕੇ ਆਂਦਾ ਸੀ, ਆਮਦਨ ਦੇ ਨਾਲ ਨਾਲ ਪੰਜਾਬ ਸੋਨੇ ਦੀ ਚਿੜੀ ਵਾਂਗੂ ਖਿਲੂਗਾ, ਪਰ ਇਹ ਤਾਂ ਹੋਰ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ ਹੈ। ਬਾਹਰ ਦੇ ਕ੍ਰੀਏਟਰ, ਬਾਹਰ ਦੇ ਵੱਡੇ ਵੱਡੇ ਇਨਫਲੂਐਂਸਰ ਜਿਹੜੇ ਹਿੰਦੀ ਬੋਲਦੇ ਆ, ਇੰਗਲਿਸ਼ ਬੋਲਦੇ ਆ, ਉਹ ਕਹਿੰਦੇ ਅਸੀਂ ਦੋ ਹਜ਼ਾਰ ਦਸ, ਦੋ ਹਜ਼ਾਰ ਬਾਰਾਂ ਜਾਂ ਦੋ ਹਜ਼ਾਰ ਦੋ ਦੇ ਵਿੱਚ ਪੰਜਾਬ 'ਚ ਗਏ ਸੀ, ਪਰ ਹੁਣ ਪੰਜਾਬ ਦੇ ਵਿੱਚ ਉਹ ਮਾਹੌਲ ਨਹੀਂ ਰਿਹਾ, ਪੰਜਾਬ ਦਾ ਮਾਹੌਲ ਬਿਲਕੁਲ ਖਰਾਬ ਹੋ ਚੁੱਕਾ, ਤੁਸੀਂ ਕਦੇ ਵੀ ਪੰਜਾਬ ਨਾ ਜਾਓ। ਇਹ ਗੱਲਾਂ ਕਹਿੰਦੇ ਪਏ ਆ ਵੱਡੇ ਵੱਡੇ ਕ੍ਰੀਏਟਰ। ਕਿਉਂ? ਕਿਉਂਕਿ ਉਹਨਾਂ ਨੂੰ ਹਿੰਦੀ ਵਾਲੇ ਸਪੋਰਟ ਕਰਦੇ ਆ ਤੇ ਇੱਥੇ ਪੰਜਾਬੀ ਸਾਡੇ ਪੰਜਾਬੀਆਂ ਦੀਆਂ ਲੱਤਾਂ ਖਿੱਚਦੇ ਆ। ਜੇਕਰ ਅੱਜ ਮੈਂ ਆਵਾਜ਼ ਚੱਕੀ ਹੈ, ਮੇਰੀਆਂ ਲੱਤਾਂ ਖਿੱਚਣਗੇ, ਨਾ ਕਿ ਮੇਰੇ ਪੇਜ ਨੂੰ ਸਪੋਰਟ ਕਰਨਗੇ, ਨਾ ਕਿ ਮੇਰੀ ਵੀਡੀਓ ਨੂੰ ਸ਼ੇਅਰ ਕਰਨਗੇ। ਇਹ ਵੀ ਇੱਕ ਕੜਵਾ ਸੱਚ ਆ ਪੰਜਾਬੀਓ, ਜਿਸ ਦੀ ਵਜ੍ਹਾ ਦੇ ਨਾਲ ਆਪਾਂ ਪਿੱਛੇ ਹੁੰਦੇ ਜਾ ਰਹੇ ਹਾਂ। ਆਪਾਂ ਦੋਗਲੇ ਨਹੀਂ ਬਣਨਾ, ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਹਾਂ। ਆਪਦੀ ਆਵਾਜ਼ ਲਈ ਲੜਨਾ ਹੈ, ਆਪਦੀ ਕੌਮ ਦੇ ਲਈ ਲੜਨਾ ਹੈ ਤੇ ਆਪਦੇ ਪੰਜਾਬ ਨੂੰ ਬਚਾਉਣਾ ਹੈ। ਧੰਨਵਾਦ।